ਹੈਲੋ ਸਟੂਡੈਂਟਸ, ਨੈਕਸਟ ਸਾਡੀ ਵੀਡੀਓ ਹੈਗੀ ਆ ਲੇਖ ਭਰੂਣ ਹੱਤਿਆ ਤੇ, ਠੀਕ ਹੈ। ਇਹਦੇ ਅਸੀਂ 6 ਪੁਆਇੰਟ ਕਰਾਂਗੇ ਬਹੁਤ ਆਸਾਨ ਹੀ ਤਰੀਕੇ ਨਾਲ। ਤੋ ਚਲੋ ਫਿਰ ਸਟਾਰਟ ਕਰਦੇ ਹਾਂ। ਨੰਬਰ 1 ਹੈ ਭੂਮਿਕਾ। ਭਰੂਣ ਹੱਤਿਆ ਅੱਜ ਦੇ ਸਮੇਂ ਦੀ ਇੱਕ ਗੰਭੀਰ ਸਮੱਸਿਆ ਹੈ, ਠੀਕ ਹੈ। ਜਦੋਂ ਮਾਂ ਦੇ ਗਰਭ ਵਿੱਚ ਪਲ ਰਹੇ ਬੱਚੇ ਨੂੰ ਜਨਮ ਲੈਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ, ਉਸ ਨੂੰ ਭਰੂਣ ਹੱਤਿਆ ਕਿਹਾ ਜਾਂਦਾ ਹੈ। ਭਾਰਤੀ ਸਮਾਜ ਵਿੱਚ ਔਰਤ ਨੂੰ ਦੇਵੀ ਕਿਹਾ ਜਾਂਦਾ ਹੈ, ਛੋਟੀਆਂ ਬੱਚੀਆਂ ਨੂੰ ਕੰਜਕਾਂ ਕਿਹਾ ਜਾਂਦਾ ਹੈ। ਇਹਨਾਂ ਕੰਜਕਾਂ ਨੂੰ ਹੀ ਗਰਭ ਵਿੱਚ ਮਾਰ ਦਿੱਤਾ ਜਾਂਦਾ ਹੈ। ਇਹ ਬੁਰਾਈ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ, ਠੀਕ ਹੈ। ਅੱਗੇ ਹੈ, ਅਸੀਂ ਇਨ ਡਿਟੇਲ ਚ ਕਰਦੇ ਹਾਂ ਭਰੂਣ ਹੱਤਿਆ। ਭਰੂਣ ਹੱਤਿਆ ਦੇ ਕੀ ਕਾਰਨ ਆ, ਕਿਉਂ ਕਰਦੇ ਆ ਭਰੂਣ ਹੱਤਿਆ? ਭਰੂਣ ਹੱਤਿਆ ਦਾ ਸਭ ਤੋਂ ਵੱਡਾ ਕਾਰਨ ਕੁੜੀ ਬੱਚੀ ਦੇ ਜਨਮ ਤੋਂ ਡਰ ਜਾਂ ਨਫ਼ਰਤ ਹੈ। ਮਤਲਬ ਕੁੜੀ ਜਾਂ ਬੱਚੀ ਦੇ ਜਨਮ ਤੋਂ ਡਰ ਹੈ। ਲੋਕਾਂ ਨੂੰ ਅਜੇ ਵੀ ਲੱਗਦਾ ਹੈ ਕਿ ਪੁੱਤਰ ਹੀ ਘਰ ਦਾ ਚਿਰਾਗ ਹੁੰਦਾ ਹੈ। ਕੁਝ ਲੋਕਾਂ ਨੂੰ ਦਾਜ ਅਤੇ ਸਮਾਜਿਕ ਦਬਾਅ ਦਾ ਵੀ ਡਰ ਹੁੰਦਾ ਹੈ। ਗਰੀਬੀ ਅਤੇ ਅੰਧ ਵਿਸ਼ਵਾਸ ਵੀ ਇਸ ਬੁਰਾਈ ਦੇ ਮੁੱਖ ਕਾਰਨ ਹਨ, ਠੀਕ ਹੈ। ਅੱਗੇ ਹੈ ਭਰੂਣ ਹੱਤਿਆ ਦੇ ਨੁਕਸਾਨ। ਕੀ ਹੁੰਦੇ ਭਰੂਣ ਹੱਤਿਆ ਦੇ ਨੁਕਸਾਨ? ਇਸ ਬੁਰਾਈ ਦੇ ਕਾਰਨ ਸਮਾਜ ਵਿੱਚ ਲੜਕੀਆਂ ਅਤੇ ਲੜਕਿਆਂ ਦਾ ਅਨੁਪਾਤ ਬਹੁਤ ਘੱਟ ਹੋ ਗਿਆ ਹੈ। ਭਰੂਣ ਹੱਤਿਆ ਹੋਣ ਕਾਰਨ ਵਿਆਹਾਂ ਵਿੱਚ ਮੁਸ਼ਕਲਾਂ ਆਉਣਗੀਆਂ। ਔਰਤਾਂ ਨੂੰ ਨੀਵੀਂ ਨਜ਼ਰ ਨਾਲ ਵੇਖਣ ਨਾਲ ਉਹਨਾਂ ਨੂੰ ਸਿੱਖਿਆ ਅਤੇ ਨੌਕਰੀਆਂ ਵਿੱਚ ਵੀ ਵਿਤਕਰੇ ਦਾ ਸਾਹਮਣਾ ਕਰਨਾ ਪੈਂਦਾ ਹੈ, ਠੀਕ ਹੈ ਨਾ। ਇਹ ਅਰਥ ਵਿਵਸਥਾ ਜਿਹੜੀ ਹੈ ਨੂੰ ਵੀ ਪ੍ਰਭਾਵਿਤ ਕਰਦੀ ਹੈ, ਕਿਉਂਕਿ ਔਰਤਾਂ ਵੀ ਘਰ ਅਤੇ ਸਮਾਜ ਨੂੰ ਮਜ਼ਬੂਤ ਬਣਾਉਂਦੀਆਂ ਹਨ, ਠੀਕ ਹੈ। ਇਕੱਲਾ ਮਰਦਾਂ ਦਾ ਨਹੀਂ ਹਿੱਸਾ ਹੁੰਦਾ, ਔਰਤਾਂ ਦਾ ਵੀ ਬਰਾਬਰ ਦਾ ਹਿੱਸਾ ਹੁੰਦਾ ਹੈ। ਅੱਗੇ ਹੈ ਨੰਬਰ 4, ਅਲਟਰਾਸਾਊਂਡ ਮਸ਼ੀਨਾਂ ਦੀ ਦੁਰਵਰਤੋਂ। 1980 ਈਸਵੀ ਵਿੱਚ ਅਲਟਰਾਸਾਊਂਡ ਸਕੈਨਿੰਗ ਮਸ਼ੀਨਾਂ ਭਾਰਤ ਵਿੱਚ ਆਈਆਂ। ਉਦੋਂ ਤੋਂ ਮਾਦਾ ਭਰੂਣ ਹੱਤਿਆ ਜ਼ਿਆਦਾ ਸ਼ੁਰੂ ਹੋਈ। ਅਲਟਰਾਸਾਊਂਡ ਸਕੈਨਿੰਗ ਰਾਹੀਂ ਜੋ ਪਛਾਣ ਹੋ ਜਾਵੇ ਕਿ ਮਾਦਾ ਹੈ ਜਾਂ ਉਸ ਨੂੰ ਗਰਭ ਵਿੱਚ ਹੀ ਮਰਵਾ ਦਿੱਤਾ ਜਾਂਦਾ ਹੈ। ਮਤਲਬ ਜੇ ਪਤਾ ਲੱਗ ਜਾਏ ਕਿ ਪੇਟ ਦੇ ਵਿੱਚ ਲੜਕੀ ਦਾ ਜਨਮ ਹੋਣਾ ਹੈ, ਤਾਂ ਉਹਨੂੰ ਪੇਟ ਵਿੱਚ ਹੀ ਮਰਵਾ ਦਿੱਤਾ ਜਾਂਦਾ ਹੈ। ਕੁਦਰਤ ਨੇ ਵੀ ਹਰ ਚੀਜ਼ ਵਿੱਚ ਇੱਕ ਸੰਤੁਲਨ ਕਾਇਮ ਰੱਖਿਆ ਹੈ, ਪਰ ਮਨੁੱਖ ਨੇ ਆਪਣੀ ਸੋਚ ਅਨੁਸਾਰ ਇਸ ਸੰਤੁਲਨ ਨੂੰ ਵਿਗਾੜਨ ਦਾ ਪੂਰਾ ਯਤਨ ਕੀਤਾ ਹੈ। ਪੰਜਾਬ ਵਿੱਚ 1000 ਮਰਦਾਂ ਦੇ ਮੁਕਾਬਲੇ 874 ਔਰਤਾਂ ਰਹਿ ਗਈਆਂ ਹਨ। ਅੱਗੇ ਹੈ ਕਾਨੂੰਨੀ ਐਕਟ। ਭਾਰਤ ਸਰਕਾਰ ਨੇ ਭਰੂਣ ਹੱਤਿਆ ਨੂੰ ਰੋਕਣ ਲਈ ਕਈ ਕਾਨੂੰਨ ਬਣਾਏ ਹਨ। 1994 ਵਿੱਚ PCPNDT Act, Pre Conception and Pre Natal Diagnostic Technique Act ਲਾਗੂ ਕੀਤਾ ਗਿਆ, ਜੋ ਕਿ ਲਿੰਗ ਨਿਰਧਾਰਤ ਨੂੰ ਨਿਸ਼ੇਧ ਕਰਦਾ ਹੈ ਅਤੇ ਗਰਭਪਾਤ ਨੂੰ ਸਿਰਫ ਮੈਡੀਕਲ ਗਰੂੰਡਾਂ ਤੋਂ ਹੀ ਆਗਿਆ ਦਿੰਦਾ ਹੈ। ਪੰਜਾਬ ਵਿੱਚ ਵੀ ਇਸ ਨੂੰ ਸਖਤੀ ਨਾਲ ਲਾਗੂ ਕੀਤਾ ਜਾ ਰਿਹਾ ਹੈ। ਗੈਰ ਕਾਨੂੰਨੀ ਸੈਂਟਰਾਂ ਨੂੰ ਬੰਦ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਨੇ ਲੋਕਾਂ ਵਿੱਚ ਜਾਗਰੂਕਤਾ ਪੈਦਾ ਕੀਤੀ ਹੈ। ਅੱਗੇ ਹੈ ਸਾਰਾਂਸ਼। ਭਰੂਣ ਹੱਤਿਆ ਨੂੰ ਰੋਕਣ ਲਈ ਸਾਨੂੰ ਸਭ ਨੂੰ ਇਕਜੁੱਟ ਹੋਣਾ ਪਵੇਗਾ। ਪਹਿਲਾਂ ਸਿੱਖਿਆ ਨੂੰ ਵਧਾਉਣਾ ਜ਼ਰੂਰੀ ਹੈ, ਖਾਸ ਕਰਕੇ ਔਰਤਾਂ ਨੂੰ। ਦੂਜਾ, ਦਹੇਜ ਵਿਰੋਧੀ ਕਾਨੂੰਨ ਸਖਤੀ ਨਾਲ ਲਾਗੂ ਕਰਨਾ ਚਾਹੀਦਾ ਹੈ। ਅੱਗੇ ਹੈ ਨੈਕਸਟ ਪੇਜ। ਕਹਿੰਦੇ ਕਿ ਗੁਰੂ ਨਾਨਕ ਦੇਵ ਜੀ ਨੇ ਔਰਤ ਜਾਤੀ ਪ੍ਰਤੀ ਸਤਿਕਾਰ ਪ੍ਰਗਟ ਕਰਦਿਆਂ ਆਖਿਆ ਸੀ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਮਤਲਬ ਜਿਨ੍ਹਾਂ ਨੇ ਰਾਜਿਆਂ ਨੂੰ ਜਨਮ ਦਿੱਤਾ ਹੈ, ਉਹਨੂੰ ਅਸੀਂ ਮੰਦਾ ਕਿਉਂ ਔਰਤ ਨੂੰ ਆਖੀਏ? ਅਨੁਸਾਰ ਸੋਚ ਨੂੰ ਕਾਇਮ ਰੱਖਣਾ ਚਾਹੀਦਾ ਹੈ। ਆਪਣੀ ਸੁਰੱਖਿਆ ਲਈ ਤੇ ਔਰਤ ਜਾਤੀ ਨੂੰ ਬਚਾਉਣ ਲਈ ਔਰਤਾਂ ਨੂੰ ਹੀ ਅੱਗੇ ਆਉਣਾ ਚਾਹੀਦਾ ਹੈ। ਔਰਤਾਂ ਨੂੰ ਭਰੂਣ ਹੱਤਿਆ ਦਾ ਪਾਪ ਨਾ ਕਰਨ ਦਾ ਪ੍ਰਣ ਲੈਣਾ ਚਾਹੀਦਾ ਹੈ। ਅਨੈਤਿਕ ਕੰਮ ਕਰਨ ਵਾਲਿਆਂ ਲਈ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਹਨ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਔਰਤ ਦੀ ਹੋਂਦ ਨਾਲ ਸਮਾਜ ਅਤੇ ਮਨੁੱਖ ਜਾਤੀ ਦੀ ਹੋਂਦ ਕਾਇਮ ਹੈ। ਠੀਕ ਹੈ, ਇਹ ਹੋ ਗਏ ਤੁਹਾਡੇ 6 ਪੁਆਇੰਟ bhrun hatya lekh ਤੇ। ਠੀਕ ਹੈ, ਚੰਗੀ ਤਰ੍ਹਾਂ ਯਾਦ ਕਰ ਲਿਓ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਵੇਂ ਦਾ ਇਹ ਲੇਖ ਲੱਗਿਆ। Okay, bye.